ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਵਿਚਾਰ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ ਮਾਘੀ ਦਾ ਤਿਉਹਾਰ ਹੈ ਜੀ, ਭਾਵ ਕਿ ਮਾਘੀ ਦਾ ਦਿਨ ਮਨਾਇਆ ਜਾ ਰਿਹਾ ਹੈ ਜੀ, ਜੋ ਕਿ ਬਹੁਤ ਹੀ ਪਵਿੱਤਰ ਹੈ। ਸੋ ਇਸ ਮਹੀਨੇ ਦੇ ਵਿੱਚ ਕਹਿ ਲਓ ਕਿ ਜੇਕਰ ਤੁਸੀਂ ਇਹ ਇੱਕ ਚੀਜ਼ ਦਾ ਦਾਨ ਕਰ ਲੈਂਦੇ ਹੋ ਤਾਂ ਤੁਹਾਡੇ ਮਾੜੇ ਦਿਨ ਦੂਰ ਹੋ ਜਾਣਗੇ ਤੇ ਚੰਗਾ ਸਮਾਂ ਤੁਹਾਡੀ ਜ਼ਿੰਦਗੀ ਵਿੱਚ ਸ਼ੁਰੂ ਹੋ ਜਾਵੇਗਾ। ਇਹ ਇੱਕ ਦਾਨ ਤੁਹਾਡੀ ਕਿਸਮਤ ਬਦਲ ਦੇਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਮੀਆਂ ਬੀਵੀ ਰਹਿੰਦੇ ਸਨ। ਉਹ ਮਿਹਨਤ ਮਜ਼ਦੂਰੀ ਕਰਨ ਵਾਲੇ ਸਨ। ਸਾਰਾ ਹੀ ਦਿਨ ਮਿਹਨਤ ਕਰਕੇ ਆਪਣਾ ਗੁਜ਼ਰ ਬਸਰ ਦਾ ਇੰਤਜ਼ਾਮ ਕਰਿਆ ਕਰਦੇ ਸਨ। ਸਾਰਾ ਦਿਨ ਮਿਹਨਤ ਕਰਦੇ ਸਨ ਤਾਂ ਕਿਤੇ ਜਾ ਕੇ ਰਾਤ ਦੇ ਖਾਣੇ ਦਾ ਇੰਤਜ਼ਾਮ ਹੋ ਸਕਦਾ ਸੀ। ਬਹੁਤ ਜ਼ਿਆਦਾ ਮਿਹਨਤ ਮਜ਼ਦੂਰੀ ਮੁਸ਼ੱਕਤ ਕਰ ਰਹੇ ਸਨ। ਲਗਾਤਾਰ ਗਰੀਬੀ ਨੇ ਇਹਨਾਂ ਨੂੰ ਘੇਰ ਰੱਖਿਆ ਸੀ। ਕਦੇ-ਕਦੇ ਆਪਸ ਦੇ ਵਿੱਚ ਜਦੋਂ ਗੱਲਬਾਤ ਕਰਦੇ ਤੇ ਇਹੀ ਕਰਦੇ ਕਿ ਲੋਕਾਂ ਨੇ ਖੌਰੇ ਕਿਹੜੇ ਪੁੰਨ ਕੀਤੇ ਹਨ, ਸਾਡੇ ਘਰ ਵੱਲ ਤੇ ਪੈਸਾ ਹੀ ਨਹੀਂ ਆਉਂਦਾ। ਜੇਕਰ ਥੋੜ੍ਹਾ ਬਹੁਤ ਆ ਵੀ ਜਾਂਦਾ ਤਾਂ ਲੱਗਣ ਦੇ ਚਾਰ ਥਾਂ ਪਹਿਲਾਂ ਹੀ ਬਣ ਜਾਂਦੇ ਹਨ। ਜਦੋਂ ਵੀ ਕੋਈ ਇਹਨਾਂ ਦੇ ਘਰ ਰਿਸ਼ਤੇਦਾਰ ਆਇਆ ਕਰਦਾ, ਕੋਈ ਕਰੀਬੀ ਆਇਆ ਕਰਦਾ, ਤਾਂ ਇਹਨਾਂ ਨੂੰ ਪਹਿਲਾਂ ਹੀ ਉਸ ਤੋਂ ਚਿੰਤਾ ਪਈ ਹੁੰਦੀ, ਇਹਦੇ ਖਾਣ ਪੀਣ ਦਾ ਇੰਤਜ਼ਾਮ ਅਸੀਂ ਕਿੱਥੋਂ ਕਰਾਂਗੇ। ਇਸੇ ਤਰੀਕੇ ਨਾਲ ਜਦੋਂ ਕੋਈ ਇਹਨਾਂ ਦੇ ਕੋਲ ਆਉਂਦਾ, ਇਹ ਕਿਸੇ ਤੋਂ ਕਰਜ਼ ਫੜ ਕੇ, ਉਧਾਰ ਫੜ ਕੇ ਖਾਣ ਪੀਣ ਦਾ ਇੰਤਜ਼ਾਮ ਕਰਿਆ ਕਰਦੇ। ਇਹੀ ਇੱਕ ਕਾਰਨ ਸੀ ਕਿ ਬਹੁਤੇ ਰਿਸ਼ਤੇਦਾਰਾਂ ਦੇ ਨਾਲ ਇਹਨਾਂ ਦੀ ਸਾਂਝ ਭਿਆਲੀ ਵੀ ਨਹੀਂ ਸੀ। ਵੈਸੇ ਵੀ ਤੁਸੀਂ ਸਾਧ ਸੰਗਤ ਜੀ ਸੁਣਿਆ ਹੋਵੇਗਾ ਕਿ ਜਿਹਦੇ ਕੋਲ ਪੈਸੇ ਨਹੀਂ ਹੁੰਦੇ, ਜਿਹਦੀ ਜੇਬ ਵਿੱਚ ਕੋਈ ਧੇਲਾ ਨਹੀਂ ਹੁੰਦਾ, ਉਹਦੇ ਸਾਰੇ ਆਪਣੇ ਵੀ ਬੇਗਾਨੇ ਹੋਣੇ ਸ਼ੁਰੂ ਹੋ ਜਾਂਦੇ ਹਨ। ਜਿਹਦੀ ਧੇਲੀ ਦੇ ਉੱਤੇ ਚਾਰ ਛਿੱਲੜ ਹੋਣ, ਉਹਨੂੰ ਤਾਂ ਦੂਰ ਦੁਰਾਡੇ ਵਾਲੇ ਵੀ ਆਖਦੇ ਹਨ ਕਿ ਇਹ ਤਾਂ ਸਾਡਾ ਆਪਣਾ ਭਰਾ ਹੈ। ਸਿਆਣੇ ਆਖਦੇ ਹਨ ਨਾ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਖੈਰ, ਉਹਨਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰਾਂ ਨੇ ਵਰਤ ਵਰਤੇਵਾਂ ਛੱਡਣਾ ਸ਼ੁਰੂ ਕਰ ਦਿੱਤਾ, ਕਿਉਂਕਿ ਗਰੀਬੀ ਨਾਲ ਬਹੁਤ ਹੀ ਘੱਟ ਲੋਕ ਹੁੰਦੇ ਹਨ ਜਿਹੜੇ ਲਿਹਾਜ਼ ਰੱਖ ਕੇ ਰਾਜ਼ੀ ਹੁੰਦੇ ਹਨ। ਸਮਾਂ ਬੀਤਦਾ ਗਿਆ, ਉਹਨਾਂ ਦੇ ਹਾਲਾਤ ਹੋਰ ਮੰਦੇ ਹੁੰਦੇ ਗਏ। ਇੱਕ ਕੱਖਾਂ ਦੀ ਕੁੱਲੀ ਸੀ, ਮੀਂਹ ਪੈਣ ਤੇ ਉਹ ਵੀ ਚੋਣ ਲੱਗ ਜਾਂਦੀ।
ਠੰਡ ਦੇ ਵਿੱਚ ਤਾਂ ਬਹੁਤ ਹੀ ਸਰਦੀ ਤੇ ਗਰਮੀ ਵਿੱਚ ਉਹਨਾਂ ਦਾ ਗੁਜ਼ਾਰਾ ਬੜਾ ਹੀ ਔਖਾ ਹੋ ਜਾਂਦਾ। ਸਮਾਂ ਬੀਤਦਾ ਗਿਆ। ਇੱਕ ਦਿਨ ਇੱਕ ਸੰਤ ਫਕੀਰ ਜੀ ਉਹਨਾਂ ਦੇ ਘਰ ਪਹੁੰਚਿਆ। ਸੰਤ ਫਕੀਰ ਜੀ ਨੇ ਆ ਕੇ ਭਿੱਖਿਆ ਮੰਗੀ ਤੇ ਉਸ ਦਿਨ ਦੋਵਾਂ ਨੂੰ ਕਿਤੇ ਕੋਈ ਕੰਮ ਨਹੀਂ ਸੀ ਮਿਲਿਆ। ਦੋਵੇਂ ਚੁੱਪ ਸ਼ਾਂਤ ਇੱਕ ਕੋਨੇ ਦੇ ਵਿੱਚ ਬੈਠੇ ਹੋਏ ਸਨ। ਫਕੀਰ ਦੇ ਕੋਲ ਆ ਕੇ ਕਹਿਣ ਲੱਗੇ ਕਿ ਫਕੀਰ ਜੀ, ਸਾਡੇ ਪੱਲੇ ਤਾਂ ਕੁਝ ਵੀ ਨਹੀਂ, ਅਸੀਂ ਤੁਹਾਨੂੰ ਦਰ ਤੋਂ ਖਾਲੀ ਨਹੀਂ ਮੋੜਨਾ ਚਾਹੁੰਦੇ, ਪਰ ਅਸੀਂ ਤਾਂ ਖੁਦ ਵੀ ਸਵੇਰ ਦਾ ਕੁਝ ਨਹੀਂ ਖਾਧਾ। ਫਕੀਰ ਜੀ ਕਹਿਣ ਲੱਗੇ ਕਿ ਭਾਈ, ਮੈਨੂੰ ਤੁਹਾਡੇ ਹਾਲਾਤਾਂ ਦਾ ਚੰਗੀ ਤਰ੍ਹਾਂ ਪਤਾ ਹੈ ਤੇ ਮੈਂ ਇਹ ਵੀ ਦੱਸ ਸਕਦਾ ਹਾਂ ਤੁਹਾਡੇ ਕੋਲ ਕੀ ਕੁਝ ਹੈ, ਤੁਸੀਂ ਅਮੀਰ ਹੋਣਾ ਹੈ ਜਾਂ ਨਹੀਂ ਹੋਣਾ, ਤੁਸੀਂ ਹੈਰਾਨ ਹੋ ਜਾਓਗੇ। ਕਹਿਣ ਲੱਗੇ, ਕਿਵੇਂ ਫਕੀਰ ਜੀ? ਫਕੀਰ ਜੀ ਕਹਿਣ ਲੱਗੇ ਕਿ ਇਹ ਸਮਝ ਲਓ ਮੈਂ ਪਰਮਾਤਮਾ ਦਾ ਭੇਜਿਆ ਹੋਇਆ ਦੂਤ ਹਾਂ। ਪਰਮਾਤਮਾ ਨੇ ਜੋ ਕੁਝ ਤੁਹਾਡੇ ਭਾਗਾਂ ਵਿੱਚ ਲਿਖਿਆ ਹੋਇਆ ਹੈ ਉਹ ਮੈਂ ਤੁਹਾਨੂੰ ਦੱਸ ਸਕਦਾ ਹਾਂ। ਫਕੀਰ ਜੀ ਕਹਿਣ ਲੱਗੇ, ਮੈਂ ਦੱਸ ਤਾਂ ਸਕਦਾ ਹਾਂ ਕਿਉਂਕਿ ਮੈਨੂੰ ਪਤਾ ਹੈ, ਪਰ ਮੈਂ ਦੱਸਣਾ ਚਾਹੁੰਦਾ ਨਹੀਂ। ਕਹਿਣ ਲੱਗੇ, ਕਿਉਂ ਨਹੀਂ ਦੱਸਣਾ ਚਾਹੁੰਦੇ? ਉਹ ਕਹਿੰਦੇ, ਇਸ ਕਰਕੇ ਨਹੀਂ ਦੱਸਣਾ ਚਾਹੁੰਦਾ, ਹੋ ਸਕਦਾ ਤੁਹਾਡੇ ਭਾਗਾਂ ਦਾ ਲਿਖਿਆ ਸੁਣ ਕੇ ਤੁਸੀਂ ਭਾਵੁਕ ਹੋ ਜਾਓ, ਤੁਸੀਂ ਹੋਰ ਗਹਿਰੀ ਚਿੰਤਾ ਦੇ ਵਿੱਚ ਡੁੱਬ ਜਾਓ, ਸ਼ਾਇਦ ਤੁਸੀਂ ਸੋਚਿਆ ਵੀ ਨਾ ਹੋਵੇਗਾ, ਤੁਹਾਨੂੰ ਉਹ ਚੀਜ਼ ਦਾ ਪਤਾ ਲੱਗ ਜਾਵੇ ਜੋ ਹੋ ਸਕਦਾ ਕਿ ਤੁਹਾਡੇ ਮਨ ਵਿੱਚ ਕੋਈ ਉਮੀਦ ਹੋਵੇਗੀ ਤੇ ਉਹ ਖਤਮ ਵੀ ਨਾ ਹੋ ਜਾਵੇ। ਕਹਿਣ ਲੱਗੇ, ਜੀ ਅਸੀਂ ਵੈਸੇ ਵੀ ਇਸ ਦੁਨੀਆ ਤੋਂ ਜਦੋਂ ਵੀ ਜਨਮ ਲਿਆ ਹੈ ਉਦੋਂ ਤੋਂ ਹੀ ਚਿੰਤਾ ਦੇ ਵਿੱਚ ਹੀ ਤੇ ਮਿਹਨਤ ਵਿੱਚ ਹੀ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਹਾਂ ਤੇ ਚੰਗੀ ਘੜੀ ਦੀ ਉਡੀਕ ਕਰ ਰਹੇ ਹਾਂ ਕਿ ਸਾਡੇ ਲੇਖਾਂ ਦੇ ਵਿੱਚ, ਸਾਡੀ ਜ਼ਿੰਦਗੀ ਵਿੱਚ ਜਿਹੜੀ ਕਦੀ ਆਵੇਗੀ ਜਾਂ ਨਹੀਂ। ਅਸੀਂ ਕਦੀ ਵੀ ਖੁਸ਼ ਹੋ ਕੇ ਨਹੀਂ ਵੇਖਿਆ। ਜੇਕਰ ਸਾਨੂੰ ਤੁਸੀਂ ਕੁਝ ਦੱਸ ਦਿਓਗੇ ਤਾਂ ਅਸੀਂ ਇਹਦੇ ਨਾਲ ਮਰਨ ਨਹੀਂ ਲੱਗੇ। ਜਿਵੇਂ ਸਾਡਾ ਪਹਿਲਾਂ ਗੁਜ਼ਰ ਬਸਰ ਹੁੰਦਾ ਸੀ ਉਵੇਂ ਹੀ ਅੱਗੇ ਚੱਲਦਾ ਰਹੇਗਾ। ਫਕੀਰ ਜੀ ਨੇ ਦੋ ਵਾਰ ਹੋਰ ਮਨਾ ਕੀਤਾ, ਪਰ ਉਹ ਦੋਵੇਂ ਜੀ ਨਾ ਮੰਨੇ। ਫਕੀਰ ਜੀ ਕਹਿਣ ਲੱਗੇ, ਭਾਈ ਤੁਹਾਡੇ ਦੋਹਾਂ ਦੀ ਕਿਸਮਤ ਦੇ ਵਿੱਚ ਕੁੱਲ ਮਿਲਾ ਕੇ 30 ਕੁ ਕਿਲੋ ਦਾਣੇ ਹੋਰ ਲਿਖੇ ਪਏ ਹਨ ਪਰਮਾਤਮਾ ਦੇ ਵੱਲੋਂ, ਜੋ ਉਹ ਖਤਮ ਹੋ ਗਏ ਫਿਰ ਤਾਂ ਤੁਸੀਂ ਭਿਖਾਰੀਆਂ ਵਾਂਗ ਤੁਹਾਡਾ ਜੀਵਨ ਬਤੀਤ ਹੋਣਾ ਸ਼ੁਰੂ ਹੋ ਜਾਵੇਗਾ। ਉਸ ਬੰਦੇ ਦੀਆਂ ਅੱਖਾਂ ਵਿੱਚ ਤਾਂ ਉਸੇ ਵੇਲੇ ਹੀ ਅੱਥਰੂ ਵਹਿਣ ਲੱਗ ਪਏ ਤੇ ਉਹ ਤਾਂ ਬਹੁਤ ਹੀ ਦੁਖੀ ਹੋ ਗਿਆ। ਉਸਨੇ ਸੋਚਿਆ ਸੀਗਾ ਕਿ ਜ਼ਿੰਦਗੀ ਕੱਲ੍ਹ ਨੂੰ ਸੁਧਰ ਜਾਵੇਗੀ, ਮਿਹਨਤ ਮਸ਼ੱਕਤ ਕਰਾਂਗੇ, ਕਦੇ ਤਾਂ ਸਿੱਧੇ ਰਾਹ ਤੇ ਜ਼ਿੰਦਗੀ ਆਵੇਗੀ। ਪਰ ਫਕੀਰ ਜੀ ਨੇ ਇਹ ਕੀ ਦੱਸ ਦਿੱਤਾ। ਪਰ ਉਹ ਜਿਹੜੀ ਔਰਤ ਸੀ ਉਸਨੇ ਕਿਹਾ, ਕੋਈ ਗੱਲ ਨਹੀਂ, ਫਿਰ ਕੀ ਹੈ, ਪਰਮਾਤਮਾ ਨੇ 30 ਕਿਲੋ ਜੇ ਦਾਣੇ ਸਾਡੇ ਦੋਹਾਂ ਦੀ ਜ਼ਿੰਦਗੀ ਵਿੱਚ ਹੋਰ ਲਿਖੇ ਹਨ, ਬਹੁਤ ਵਧੀਆ ਗੱਲ ਹੈ। ਫਕੀਰ ਜੀ ਖੁਦ ਹੈਰਾਨ ਹੋ ਗਏ ਕਿ ਹੈਂ, ਇਹ ਕੀ ਔਰਤ ਬੋਲ ਰਹੀ ਹੈ, 30 ਕਿਲੋ ਦਾਣੇ ਤਾਂ 1.5 ਕੁ ਮਹੀਨਿਆਂ ਦੇ ਵਿੱਚ ਖਤਮ ਹੋ ਜਾਣਗੇ। ਉਹ ਬੰਦਾ ਵੀ ਆਪਣੀ ਘਰਵਾਲੀ ਵੱਲ ਵੇਖ ਰਿਹਾ ਸੀ ਕਿ ਇਸਨੇ ਇਹ ਕੀ ਕਹਿ ਦਿੱਤਾ ਹੈ। ਉਹ ਔਰਤ ਫਿਰ ਕਹਿੰਦੀ ਹੈ, ਫਕੀਰ ਜੀ ਇੱਕ ਬੇਨਤੀ ਹੈ, ਜੇਕਰ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਪਰਮਾਤਮਾ ਵੱਲੋਂ ਸਾਡੇ ਲੇਖਾਂ ਦੇ ਵਿੱਚ ਲਿਖੇ ਹੋਏ 30 ਕਿੱਲੋ ਜਿਹੜੇ ਦਾਣੇ ਹਨ, ਉਹਦੇ ਵਿੱਚੋਂ ਜੇਕਰ ਅੱਧ ਪਚੱਧੇ ਦਾਣੇ ਸਾਨੂੰ ਮਿਲ ਸਕਣ ਇਕੱਠੇ ਤਾਂ ਉਹਦਾ ਇੰਤਜ਼ਾਮ ਕਰ ਦਿਓ। ਅਸੀਂ ਤਾਂ ਬੜਾ ਲੰਮਾ ਸਮਾਂ ਹੋ ਗਿਆ ਕਦੀ ਰੱਜ ਕੇ ਨਹੀਂ ਖਾਧਾ, ਕਦੇ ਢਿੱਡ ਭਰਿਆ ਹੀ ਨਹੀਂ, ਸਾਡੀ ਤਾਂ ਕਦੇ ਇਸ ਤਰੀਕੇ ਨਾਲ ਹੀ ਭੁੱਖ ਨਹੀਂ ਮਿਟੀ। ਫਕੀਰ ਜੀ ਕਹਿਣ ਲੱਗੇ, ਮੈਂ ਬੇਨਤੀ ਕਰਕੇ ਵੇਖ ਲਵਾਂਗਾ, ਜੇ ਭਾਈ ਮਿਲ ਸਕੇ ਤਾਂ ਜ਼ਰੂਰ ਤੁਹਾਡੇ ਤੱਕ ਲੈ ਕੇ ਆਵਾਂਗਾ। ਕਹਿਣ ਲੱਗੀ ਕਿ ਨਹੀਂ, ਜਿਵੇਂ ਮਰਜ਼ੀ ਹੋਇਆ ਤੁਸੀਂ ਪਰਮਾਤਮਾ ਦੇ ਅੱਗੇ ਬੇਨਤੀ ਕਰਿਓ, ਸਾਡੇ ਹਾਲਾਤ ਦੱਸਿਓ ਕਿ ਜਿਹੜੇ 15 ਕੁ ਕਿੱਲੋ ਦਾਣੇ ਹਨ ਇਕੱਠੇ ਸਾਡੇ ਕੋਲ ਜੇ ਪਹੁੰਚਣੇ ਕਰ ਦਿਓ। ਕਹਿਣ ਲੱਗੇ, ਜੀ ਠੀਕ ਹੈ। ਇੱਕ ਦੂਜੇ ਨੂੰ ਸਲਾਮ ਦੁਆ ਕੀਤੀ ਤੇ ਉਹ ਫਕੀਰ ਜੀ ਉੱਥੋਂ ਚਲੇ ਗਏ। ਥੋੜ੍ਹੇ ਦਿਨਾਂ ਬਾਅਦ ਉਹ ਫਿਰ ਵਾਪਸ ਪਰਤੇ ਤੇ ਵੇਖਿਆ ਕਿ ਸ਼ਾਮ ਦਾ ਵੇਲਾ ਸੀ। ਮੀਆਂ ਬੀਵੀ ਕਿੱਥੋਂ ਮਿਹਨਤ ਕਰਕੇ ਇਕੱਠੇ ਘਰ ਨੂੰ ਵਾਪਸ ਪਰਤ ਰਹੇ ਸਨ। ਫਕੀਰ ਜੀ ਨੇ ਦੇਖਿਆ ਤੇ ਭੱਜ ਕੇ ਉਹਨਾਂ ਵੱਲ ਨੂੰ ਗਏ। ਫਕੀਰ ਜੀ ਦੇ ਹੱਥ ਵਿੱਚ ਇੱਕ ਵੱਡਾ ਝੋਲਾ ਫੜਿਆ ਹੋਇਆ ਸੀ। ਸਲਾਮ ਦੁਆ ਕੀਤੀ, ਘਰ ਪਹੁੰਚੇ। ਫਕੀਰ ਜੀ ਨੂੰ ਕਿਹਾ ਕਿ ਤੁਸੀਂ ਅੱਜ ਸਾਡੇ ਵੱਲ ਰਾਤ ਰਹੋ, ਤੁਹਾਡੇ ਖਾਣ ਪਾਣ ਦਾ ਇੰਤਜ਼ਾਮ ਕਰਾਂਗੇ। ਕਹਿਣ ਲੱਗੇ, ਜੀ ਠੀਕ ਹੈ। ਉਸ ਔਰਤ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ 2-3 ਕਿੱਲੋ ਦਾਣੇ ਤਾਂ ਮੈਨੂੰ ਦੇ ਦੇ, ਬਾਕੀ ਤੂੰ ਕੁਝ ਵੇਚ ਕੇ ਆ। ਇਹ ਜਿਹੜੇ 2-4 ਕਿੱਲੋ ਦਾਣੇ ਹੈਗੇ ਆ, ਇਹਨਾਂ ਨੂੰ ਮੈਂ ਪੀਹ ਕੇ ਆਟਾ ਗੁੰਨ ਲੈਂਦੀ ਹਾਂ, ਬਾਕੀ ਜਿਹੜੇ ਹਨ ਦਾਣੇ ਤੂੰ ਵੇਚ ਕੇ ਰਸਤ ਪਾਣੀ ਹੋਰ ਲੈ ਕੇ ਆ। ਉਸ ਬੰਦੇ ਨੇ ਉਸੇ ਤਰੀਕੇ ਨਾਲ ਕੀਤਾ। ਕੋਈ 2-4 ਕਿੱਲੋ ਦਾਣੇ ਉਸ ਔਰਤ ਨੂੰ ਦਿੱਤੇ। ਉਸਨੇ ਚੱਕੀ ਦੇ ਉੱਤੇ ਦਾਣੇ ਪੀਹਣੇ ਸ਼ੁਰੂ ਕਰ ਦਿੱਤੇ। ਚੱਕੀ ਤੇ ਦਾਣੇ ਪੀਂਹਦਿਆਂ ਕਈ ਦਾਣੇ ਖਿੰਡੇ ਵੀ ਹੋ ਗਏ। ਜਿੰਨੇ ਕੁ ਬਚੇ ਉਸਨੇ ਆਟਾ ਗੁੰਨ ਕੇ ਆਪ ਵੀ ਪ੍ਰਸ਼ਾਦਾ ਛਕਿਆ, ਆਪਣੇ ਘਰ ਵਾਲੇ ਨੂੰ ਵੀ ਛਕਾਇਆ, ਸੰਤ ਫਕੀਰ ਜੀ ਨੂੰ ਵੀ ਛਕਾਇਆ। ਕੁਝ ਜਿਹੜੇ ਪ੍ਰਸ਼ਾਦੇ ਫੁਲਕੇ ਵੱਧ ਗਏ, ਉਹ ਉਸਨੇ ਕਿਸੇ ਜਾਨਵਰ, ਕਿਸੇ ਕੁੱਤੇ ਬਿੱਲੀ ਨੂੰ ਪਾ ਦਿੱਤੇ। ਚੱਕੀ ਤੇ ਪੀਸਦਿਆਂ ਕੁਝ ਦਾਣੇ ਡੁੱਲ੍ਹ ਵੀ ਗਏ, ਉਹ ਪੰਛੀਆਂ ਨੇ ਚੁੱਕ ਕੇ ਖਾ ਲਏ। ਜਿਹੜਾ ਕੁਝ ਆਟਾ ਡੁੱਲ੍ਹਿਆ ਸੀ, ਉਹ ਕੀੜੀਆਂ ਚੁੱਕ ਕੇ ਲੈ ਗਈਆਂ। ਅਗਲੇ ਦਿਨ ਸੰਤ ਫਕੀਰ ਜੀ ਨੂੰ ਉਹਨਾਂ ਦਾ ਧੰਨਵਾਦ ਕੀਤਾ। ਇੱਕ ਵਾਰ ਬੇਨਤੀ ਹੋਰ ਕਰ ਦਿੱਤੀ। ਕਹਿਣ ਲੱਗੇ, ਫਕੀਰ ਜੀ, ਜੇ ਹੋਊਗਾ ਉਹ ਦੇਖਿਆ ਜਾਊਗਾ, ਇੱਕ ਬੇਨਤੀ ਹੋਰ ਪ੍ਰਵਾਨ ਕਰਿਓ। ਸਾਡੇ ਹਿੱਸੇ ਦੇ ਬਾਕੀ ਜੋ ਦਾਣੇ ਬਚਦੇ ਹਨ, ਉਹ ਵੀ ਸਾਨੂੰ ਪਰਮਾਤਮਾ ਦੀ ਦਰਗਾਹ ਤੋਂ ਲਿਆ ਕੇ ਇੱਥੇ ਦੇ ਜਾਇਓ, ਤਾਂ ਕਿ ਅਸੀਂ ਇੱਕ ਵਾਰੀ ਘੱਟੋ ਘੱਟ ਰੱਜ ਕੇ ਭੋਜਨ ਤਾਂ ਛਕ ਸਕੀਏ, ਬਾਕੀ ਵੇਖੀ ਜਾਊ। ਜੇ ਸਾਡੀ ਜ਼ਿੰਦਗੀ ਵਿੱਚ ਦਾਣੇ ਨਾ ਹੋਣਗੇ, ਫਿਰ ਠੋਕਰਾਂ ਤਾਂ ਹੈਗੀਆਂ ਹੀ ਹਨ, ਠੋਕਰਾਂ ਤਾਂ ਨਹੀਂ ਕਿਤੇ ਗਈਆਂ, ਅਸੀਂ ਮਿਹਨਤ ਮਸ਼ੱਕਤ ਕਰ ਲਵਾਂਗੇ, ਬਾਕੀ ਜੋ ਕੁਝ ਹੈ ਉਹ ਪਰਮਾਤਮਾ ਦੇ ਹੱਥ ਵਿੱਚ ਹੈ। ਫਕੀਰ ਜੀ ਕਹਿਣ ਲੱਗੇ, ਠੀਕ ਹੈ ਭਾਈ। ਕੁਝ ਦਿਨਾਂ ਦਾ ਸਮਾਂ ਬੀਤਿਆ। ਉਹ ਆਪਣੇ ਉਸੇ ਤਰੀਕੇ ਨਾਲ ਰੋਜ਼ਾਨਾ ਕੰਮ ਕਰਦੇ ਰਹੇ। ਜਿੱਥੇ ਕਿਤੇ ਮਿਲਦਾ, ਜਿੱਥੋਂ ਕੋਈ ਕੋਈ ਇੰਤਜ਼ਾਮ ਹੁੰਦਾ ਤੇ ਹਲਕਾ ਫੁਲਕਾ ਖਾਣ ਪਾਣ ਕਰ ਲੈਂਦੇ। ਕਈਆਂ ਦਿਨਾਂ ਦਾ ਸਮਾਂ ਬੀਤਿਆ ਤਾਂ ਫਕੀਰ ਜੀ ਵਾਪਸ ਉਹਨਾਂ ਦੇ ਘਰ ਪਹੁੰਚੇ।
ਉਸੇ ਤਰੀਕੇ ਨਾਲ ਬਾਕੀ ਦੇ ਬਚਦੇ ਦਾਣੇ ਉਹ ਲੈ ਗਏ ਤੇ ਉੱਥੋਂ ਧੁਰ ਦਰਗਾਹ ਤੋਂ ਜਿਹੜਾ ਉਸਦਾ ਰਸਦ ਪਾਣੀ ਸੀ ਉਹ ਹੁਣ ਖਤਮ ਹੋ ਚੁੱਕਿਆ ਸੀ। ਉਹਨਾਂ ਦਾ ਖਾਤਾ ਸਾਫ਼ ਹੋ ਚੁੱਕਿਆ ਸੀ। ਉਹ ਲੈ ਕੇ ਰਸਦ ਪਾਣੀ ਫਕੀਰ ਜੀ ਉਹਨਾਂ ਦੇ ਘਰ ਪਹੁੰਚੇ। ਫਿਰ ਉਹਨਾਂ ਨੇ ਬਿਲਕੁਲ ਉਸੇ ਤਰੀਕੇ ਨਾਲ ਕੀਤਾ। ਚੱਕੀ ਦੇ ਉੱਤੇ ਦਾਣੇ ਪੀਹੇ, ਆਟਾ ਬਣਾਇਆ। ਵੱਧਦੇ ਦਾਣਿਆਂ ਦਾ ਉਹਨਾਂ ਨੇ ਰਸਦ ਪਾਣੀ ਲੈ ਆਂਦਾ, ਫਕੀਰ ਜੀ ਨੂੰ ਵੀ ਖਵਾਇਆ। ਕੋਈ ਹੋਰ ਉਹਨਾਂ ਦੇ ਘਰ ਲੋੜਵੰਦ ਆਏ, ਉਹਨਾਂ ਨੂੰ ਵੀ ਭੋਜਨ ਛਕਾ ਦਿੱਤਾ। ਕੁੱਤੇ ਬਿੱਲੀਆਂ ਨੂੰ ਵੀ ਪਾਇਆ। ਕੀੜੀਆਂ ਵੀ ਉਸੇ ਤਰੀਕੇ ਨਾਲ ਆਟਾ ਲੈ ਗਈਆਂ। ਕੁਝ ਪੰਛੀਆਂ ਨੇ ਉਹ ਦਾਣੇ ਚੁੱਕ ਲਏ। ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਦੇ ਕੋਲ ਹੁਣ ਇਸ ਦੇ ਵਿੱਚ 10 ਕਿੱਲੋ ਦਾਣੇ ਵੀ ਬਚ ਗਏ ਸਨ, ਕਿਉਂਕਿ ਪਿਛਲੀ ਵਾਰ ਰਸਦ ਪਾਣੀ ਉਹ ਕਾਫੀ ਪਿਆ ਹੋਇਆ ਸੀ। ਇਸ ਕਰਕੇ ਇਸ ਵਾਰ ਇਹਨਾਂ ਨੂੰ ਬਹੁਤਾ ਵੇਚਣਾ ਨਹੀਂ ਪਿਆ। ਜਿਹੜੇ 10 ਕਿੱਲੋ ਦਾਣੇ ਬਚੇ ਸਨ, ਉਹ ਬੰਦੇ ਨੇ ਰਾਤੋਂ ਰਾਤ ਸੋਚਿਆ, ਮੇਰੇ ਕੋਲ ਤਾਂ ਜ਼ਮੀਨ ਵੀ ਹੈ ਨਿਆਈ ਦੇ ਵਿੱਚ, ਪਰ ਮੇਰੇ ਕੋਲ ਸਰੋਤ ਨਹੀਂ, ਸਾਧਨ ਨਹੀਂ। ਇਸ ਕਰਕੇ ਮੈਂ ਕਦੀ ਉੱਥੋਂ ਕੁਝ ਬੀਜ ਹੀ ਨਹੀਂ ਸਕਿਆ। ਖੁਦ ਮਿਹਨਤ ਕਰਦਾ ਹਾਂ, ਲੋਕਾਂ ਦੇ ਨਾਲ ਵੀ ਮਿਹਨਤ ਕਰਦਾ ਹਾਂ, ਉੱਥੇ ਜਾ ਕੇ ਦਾਣੇ ਬੀਜ ਦਿੰਦਾ ਹਾਂ। 10 ਕਿੱਲੋ ਦਾਣੇ ਉਹ ਆਪਣੇ ਖੇਤ ਦੇ ਵਿੱਚ ਬੀਜ ਆਇਆ। ਬਾਕੀ ਦਾ ਸਮਾਂ ਔਖਿਆਂ ਸੌਖਿਆਂ ਗੁਜ਼ਰ ਬਸਰ ਕਰਦੇ ਰਹੇ। ਕੱਤੇ ਦਾ ਮਹੀਨਾ ਸੀ ਜਦੋਂ ਉਹਨਾਂ ਨੇ ਇਹ ਫਸਲ ਬੀਜੀ ਤੇ ਅੱਗੇ ਜਾ ਕੇ ਵਿਸਾਖ ਦੇ ਵਿੱਚ ਉਹਨਾਂ ਨੇ ਇਹ ਫਸਲ ਵੱਢ ਲਈ। 10 ਕਿੱਲੋ ਦੇ ਲਈ ਬਹੁਤ ਹੀ ਉਹਨਾਂ ਦੇ ਦਾਣੇ ਬਣ ਗਏ। ਹੁਣ ਫਕੀਰ ਜੀ ਉਹਨਾਂ ਦੇ ਕੋਲ ਦੀ ਲੰਘੇ ਤੇ ਨਾਲੇ ਉਹਨਾਂ ਕੋਲੋਂ ਭੋਜਨ ਕੀਤਾ, ਨਾਲੇ ਉਹਨਾਂ ਦੇ ਰੰਗ ਢੰਗ ਵੇਖੇ ਕਿ ਇਹ ਤਾਂ ਪਹਿਲਾਂ ਨਾਲੋਂ ਸੁਖਾਲੇ ਹੋਏ ਜਾਪਦੇ ਹਨ। ਫਕੀਰ ਜੀ ਦੇ ਮਨ ਵਿੱਚ ਸਵਾਲ ਤਾਂ ਬੜੇ ਸੀ, ਪਰ ਉਹਨਾਂ ਨੇ ਇੱਕ ਸਵਾਲ ਨਹੀਂ ਪੁੱਛਿਆ। ਉਹਨਾਂ ਨੇ ਸੋਚਿਆ ਇਹ ਸਵਾਲ ਪਰਮਾਤਮਾ ਦੀ ਦਰਗਾਹ ਵਿੱਚ ਜਾ ਕੇ ਕਰਾਂਗਾ। ਤੇ ਉਧਰ ਇਸ ਪਰਿਵਾਰ ਨੇ ਜਿੰਨੇ ਕੁ ਲੋੜ ਦੇ ਦਾਣੇ ਸੀ ਉਹ ਰੱਖ ਲਏ। ਬਾਕੀ ਫਿਰ ਉਹਨਾਂ ਨੇ ਅਗਲੇ ਜਦੋਂ ਦੁਬਾਰਾ ਮੌਸਮ ਆਇਆ ਉਹਦੇ ਵਿੱਚ ਬੀਜ ਦਿੱਤੇ। ਇਸ ਤਰੀਕੇ ਨਾਲ ਕਰਦਿਆਂ ਕਰਾਉਂਦਿਆਂ 3 ਸਾਲਾਂ ਵਿੱਚ ਹਾਲਾਤ ਬਦਲਣੇ ਸ਼ੁਰੂ ਹੋ ਗਏ। ਜਦੋਂ ਫਕੀਰ ਜੀ ਫਿਰ ਆਏ, ਭੋਜਨ ਕੀਤਾ ਤੇ ਵੇਖਿਆ ਅੱਗੇ ਨਾਲੋਂ ਹਾਲਾਤ ਚੰਗੇ ਹੋ ਚੁੱਕੇ ਹਨ। ਇਸ ਤਰ੍ਹਾਂ ਲੱਗਦਾ ਆਪਣੇ ਆਪ ਦੇ ਲਈ ਕੰਮਕਾਰ ਆਪ ਕਰਦੇ ਹਨ, ਆਪਣੀ ਖੇਤੀ ਖੁਦ ਕਰਨ ਲੱਗ ਪਏ ਹਨ। ਘਰ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਵੀ ਹਨ ਜੋ ਇਹਨਾਂ ਨੇ ਨਵੀਆਂ ਲਈਆਂ ਹਨ। ਹਾਲਾਤ ਬਦਲੇ ਹਨ ਉਹਨਾਂ ਦੇ। ਗੱਲਬਾਤ ਕੀਤੀ ਤਾਂ ਕਹਿਣ ਲੱਗੇ ਕਿ ਪਰਮਾਤਮਾ ਨੇ ਸਾਡੇ ਤੇ ਮਿਹਰ ਕੀਤੀ ਹੈ। ਫਿਰ ਫਕੀਰ ਜੀ ਜਦੋਂ ਉਹਨਾਂ ਦੇ ਮਨ ਵਿੱਚ ਸਵਾਲਾਂ ਦੀ ਗਿਣਤੀ ਲਗਾਤਾਰ ਵੱਧਦੀ ਗਈ ਤਾਂ ਉਹ ਪਰਮਾਤਮਾ ਦੀ ਦਰਗਾਹ ਪਹੁੰਚੇ। ਜਾ ਕੇ ਪਰਮਾਤਮਾ ਦੇ ਦੂਤਾਂ ਨੂੰ ਸਵਾਲ ਜਵਾਬ ਕੀਤਾ ਕਿ ਇਸ ਪਰਿਵਾਰ ਦਾ ਦੱਸੋ ਕਿਸ ਤਰੀਕੇ ਨਾਲ ਗੁਜ਼ਰ ਬਸਰ ਚੱਲ ਰਿਹਾ ਹੈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਇਸ ਗਿਣਤੀ ਦੇ ਦਾਣੇ, ਮਿਣਤੀ ਦੇ ਦਾਣੇ ਆਪਾਂ ਇਸ ਦੇ ਹੱਥੋਂ ਲੈ ਕੇ ਮੈਂ ਗਿਆ ਸੀ। ਉਹ ਕਹਿਣ ਲੱਗੇ ਦਾਣੇ ਤਾਂ ਗਿਣਤੀ ਦੇ ਸੀਗੇ, ਪਰ ਇਹਨਾਂ ਨੇ ਉਹਨਾਂ ਦਾਣਿਆਂ ਦੇ ਵਿੱਚ ਇਜ਼ਾਫਾ ਕਰਵਾ ਲਿਆ ਹੈ, ਭਾਵ ਕਿ ਵਾਧਾ ਕਰ ਲਿਆ ਹੈ। ਫਕੀਰ ਜੀ ਕਹਿਣ ਲੱਗੇ ਉਹ ਕਿਸ ਤਰੀਕੇ ਨਾਲ?
ਕਹਿਣ ਲੱਗੇ ਕਿ ਜਦੋਂ ਇੱਥੋਂ ਇਹਨਾਂ ਦਾ ਬਣਦਾ ਹਿਸਾਬ ਕਰਕੇ ਦਾਣੇ ਭੇਜ ਦਿੱਤੇ ਸਨ, ਉਸ ਵੇਲੇ ਇਹਨਾਂ ਨੇ ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ। ਪਤਾ ਨਹੀਂ ਜਾਣੇ ਅਣਜਾਣੇ ਦੇ ਵਿੱਚ ਇਹਨਾਂ ਨੇ ਕਿਹੜਾ ਦਾਨ ਪੁੰਨ ਕੀਤਾ ਜੋ ਹੋਰ ਕਈ ਗੁਣਾ ਵੱਧ ਫੁੱਲ ਗਿਆ। ਇਹਨਾਂ ਦੇ ਖਾਤਿਆਂ ਦੇ ਵਿੱਚ ਦਾਣਿਆਂ ਦਾ ਅੰਬਾਰ ਲੱਗ ਗਿਆ, ਢੇਰ ਲੱਗ ਗਏ। ਜਦੋਂ ਵੀ ਤੁਸੀਂ ਵੇਖੋ ਇਹ ਇੱਥੋਂ ਦਾਣੇ ਲੈ ਕੇ ਗਏ, ਤੁਰੰਤ ਹੀ ਇਹਨਾਂ ਨੇ ਪਸ਼ੂ ਪੰਛੀਆਂ ਨੂੰ, ਪਰਮਾਤਮਾ ਦੀ ਬਣਾਈ ਹੋਈ ਕਾਇਨਾਤ ਦਾ ਬੜਾ ਧਿਆਨ ਰੱਖਿਆ, ਲੋੜਵੰਦਾਂ ਦੀ ਮਦਦ ਕੀਤੀ ਹੈ। ਤੇ ਜਦੋਂ ਇਸ ਤਰੀਕੇ ਨਾਲ ਵਾਪਰਦਾ ਹੈ ਤਾਂ ਇਹਨਾਂ ਦੇ ਖਾਤਿਆਂ ਦੇ ਵਿੱਚ ਦਾਣਿਆਂ ਦੇ ਅੰਬਾਰ ਲੱਗਣੇ ਸ਼ੁਰੂ ਹੋ ਗਏ। ਫਿਰ ਭਾਈ ਇਹੀ ਮਿਹਨਤੀ ਲੋਕ, ਇਹਨਾਂ ਦੀ ਮਿਹਨਤ ਵੀ ਇਹਨਾਂ ਨੇ ਕੀਤੀ ਤੇ ਇਹ ਨਹੀਂ ਸਿਰਫ ਇੱਕੋ ਚੀਜ਼ ਤੇ ਨਿਰਭਰ ਰਹੇ ਹਨ। ਇਹਨਾਂ ਨੇ ਢੇਰੀ ਨਹੀਂ ਢਾਈ, ਇਹਨਾਂ ਨੇ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਇੰਨੀ ਮਿਹਨਤ ਨਹੀਂ ਕਰਨੀ ਛੱਡੀ। ਕੁਝ ਲੋਕ ਹੁੰਦੇ ਹਨ ਜੋ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਅੱਗੇ ਕੁਝ ਨਹੀਂ ਜਾਂ ਅਸੀਂ ਕੁਝ ਕਰ ਨਹੀਂ ਸਕਦੇ, ਉਹਨਾਂ ਨੂੰ ਕਿਸੇ ਪਾਸਿਓਂ ਜਵਾਬ ਮਿਲ ਜਾਂਦਾ ਹੈ ਤਾਂ ਉਹ ਹੌਸਲਾ ਛੱਡ ਦਿੰਦੇ ਹਨ। ਪਰ ਵੇਖੋ ਕਿੰਨਾ ਵੱਡਾ ਉਹਨਾਂ ਦਾ ਜਿਗਰਾ ਹੋਵੇਗਾ। ਇਹਨਾਂ ਨੂੰ ਸਾਫ਼ ਪਤਾ ਸੀ ਹੁਣ ਸਾਡਾ ਹਿਸਾਬ ਕਿਤਾਬ ਖਾਤਾ ਸਾਫ਼ ਹੋ ਚੁੱਕਿਆ ਹੈ। ਇਸ ਦੇ ਬਾਵਜੂਦ ਇਹਨਾਂ ਨੇ ਕੀ ਕਿਹਾ ਕਿ ਆਪਾਂ ਮਿਹਨਤ ਕਿਉਂ ਛੱਡ ਦੇਣੀ ਹੈ, ਪਰਮਾਤਮਾ ਨੇ ਸਾਨੂੰ ਹੱਥ ਦਿੱਤੇ ਹਨ। ਪਰ ਇਹਨਾਂ ਨੇ ਮਿਹਨਤ ਕੀਤੀ, ਇਹਨਾਂ ਨੇ ਮੁਸ਼ੱਕਤ ਕੀਤੀ, ਤਨਦੇਹੀ ਨਾਲ ਕੰਮ ਕੀਤਾ, ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਗਈ। ਅੱਜ ਉਹਨਾਂ ਦੇ ਘਰ ਦਾਣਿਆਂ ਦੇ ਢੇਰ ਲੱਗੇ ਹਨ। ਇੱਕ ਚੀਜ਼ ਹੋਰ ਵੇਖੋ, ਚਾਹੇ ਜਿੰਨੀ ਮਰਜ਼ੀ ਗਰੀਬੀ ਦੇ ਵਿੱਚ, ਚਾਹੇ ਜਿੰਨੀ ਮਰਜ਼ੀ ਬੁਰੇ ਦਿਨ ਹੋਣ, ਸਾਨੂੰ ਪਰਮਾਤਮਾ ਨੇ ਇਹੀ ਕਿਹਾ ਹੈ ਜੀ ਕਿ ਤੁਸੀਂ ਆਪਣੀ ਕਿਰਤ ਕਮਾਈ ਕਰੋ ਤੇ ਉਸ ਦੇ ਵਿੱਚੋਂ ਵੰਡ ਕੇ ਛਕੋ। ਇਹਨਾਂ ਨੇ ਸੋਚਿਆ ਕਿ ਜੇਕਰ ਸਾਡੇ ਕੋਲ ਕੋਈ ਚੀਜ਼ ਵਧੀ ਹੈ, ਸਾਡੀ ਲੋੜ ਵਿੱਚ ਨਹੀਂ, ਜੇ ਨਾ ਵਰਤਾਂਗੇ ਤਾਂ ਖਰਾਬ ਹੋ ਜਾਵੇਗੀ, ਇਹਨੂੰ ਕਿਉਂ ਨਾ ਵੰਡ ਦੇਈਏ। ਇਹਨਾਂ ਦੀ ਕਿੰਨੀ ਪਿਆਰੀ ਸੋਚ ਹੈ। ਇਹਨਾਂ ਨੇ ਪਸ਼ੂ ਪੰਛੀਆਂ ਦਾ ਵਿਰੋਧ ਨਹੀਂ ਕੀਤਾ, ਕੀੜੇ ਮਕੌੜਿਆਂ ਦਾ ਵਿਰੋਧ ਨਹੀਂ ਕੀਤਾ, ਬਲਕਿ ਉਹਨਾਂ ਦੀ ਮਦਦ ਕੀਤੀ, ਲੋੜਵੰਦ ਆਏ ਨੂੰ ਪ੍ਰਸ਼ਾਦਾ ਛਕਾਇਆ। ਤਾਂ ਵੇਖ ਲਓ ਕਿ ਉਹਨਾਂ ਦੀ ਕਿਵੇਂ ਗਰੀਬੀ ਕੱਟੀ ਗਈ। ਸਾਧ ਸੰਗਤ ਜੀ, ਜੇਕਰ ਅਸੀਂ ਵੀ ਇਸੇ ਤਰੀਕੇ ਦੇ ਨਾਲ ਦਾਨ ਪੁੰਨ ਕਰਦੇ ਰਹਾਂਗੇ ਤਾਂ ਸਾਡੀ ਜ਼ਿੰਦਗੀ ਵਿੱਚ ਵੀ ਸੁੱਖ ਸਹੂਲਤਾਂ ਦੀ ਕਦੇ ਕਮੀ ਨਹੀਂ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।